ਹਾਂਜੀ, ਕਿੱਦਾਂ ਹੋ ਜੀ ਸਾਰੇ? ਅੱਜ ਆਪਾਂ ਕਰਾਉਣੇ ਆ ਛੋਟੇ ਛੋਟੇ ਘਰ ਦੇ ਜਿਹੜੇ ਮਾੜੇ ਜਿਹੇ ਕੰਮ ਹੈਗੇ ਨੇ। ਤੇ ਇੱਕ ਆਪਣਾ ਇੱਧਰ ਪਾਣੀ ਖੜਦਾ ਸੀਗਾ, ਇੱਕ ਆਪਾਂ ਉਹਦਾ ਹੱਲ ਕਰਨਾ ਆ। ਇੱਕ ਆਪਾਂ ਉੱਪਰ ਨਾ ਜਿਹੜੀਆਂ ਲੱਕੜਾਂ ਪਈਆਂ ਸੀਗੀਆਂ, ਉਹ ਆਪਾਂ ਸਾਈਡ ਤੇ ਕਰਵਾਤੀਆਂ ਸੀਗੀਆਂ, ਕਿਉਂਕਿ ਉੱਧਰ ਨਾ ਪਰਲੀ ਸਾਈਡ ਪਾਣੀ ਖੜਦਾ ਸੀਗਾ। ਜਦੋਂ ਪਾਣੀ ਖੜਦਾ ਸੀ ਤਾਂ ਨੀਚੇ ਪਾਣੀ ਨਾ ਗਿਰਨ ਲੱਗ ਜਾਂਦਾ ਸੀਗਾ। ਉਹ ਲੱਕੜਾਂ ਆਪਾਂ ਚੁਕਾ ਕੇ ਸਾਈਡ ਤੇ ਕਰਾਈਆਂ ਨੇ। ਤੇ ਇੱਕ ਆਪਾਂ ਆ ਮਿਸਤਰੀ ਤੋਂ ਆ ਛੋਟਾ ਜਿਹਾ ਕੰਮ ਕਰਾਉਣਾ ਆ, ਫਿਰ ਬਾਅਦ ਚ ਇਹਦੇ ਤੇ ਆਪਾਂ ਟਾਈਲਾਂ ਲਵਾ ਲੈਣੀਆਂ ਨੇ, ਕਿਉਂਕਿ ਜਦੋਂ ਜਦੋਂ ਟਾਈਲਾਂ ਲਾ ਰਿਹਾ ਸੀ ਆਪਣੇ ਕਮਰੇ ਦੇ ਵਿੱਚ ਤੇ ਉਦੋਂ ਨਾ ਮਤਲਬ ਸਾਰੇ ਕਮਰੇ ਦੀਆਂ ਟਾਈਲਾਂ ਤਾਂ ਲੱਗ ਗਈਆਂ ਸੀਗੀਆਂ, ਲੇਕਿਨ ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਤੇ ਉਸ ਟਾਈਮ ਉਹਨੂੰ ਜਾਣਾ ਪੈ ਗਿਆ ਸੀ ਘਰੇ, ਤੇ ਕੰਮ ਥੋੜਾ ਜਿਹਾ ਜਿਹੜਾ ਬਾਹਰ ਬਾਹਰ ਵਾਲੀ ਸਾਈਡ ਦਾ ਸੀਗਾ ਉਹ ਵਿੱਚ ਹੀ ਛੱਡ ਗਿਆ ਸੀਗਾ। ਹੁਣ ਫਿਲਹਾਲ ਆਪਾਂ ਮਿਸਤਰੀ ਨੂੰ ਬੁਲਾ ਕੇ ਉਧਰ ਕੰਮ ਕਰਵਾ ਰਹੇ ਹਾਂ, ਸੈਟਿੰਗ ਕਰ ਰਹੇ ਹਾਂ ਵੀ ਢਲਾਣ ਜਿਹੜੀ ਨੀਚੇ ਹੋਈ ਹੋਈ ਆ, ਪਾਣੀ ਖੜਦਾ, ਉਹ ਪਾਣੀ ਨੂੰ ਆਪਾਂ ਰੋਕਣਾ ਆ ਤੇ ਫਿਰ ਜਦੋਂ ਉਹ ਆ ਜਾਊਗਾ ਉਹ ਤੋਂ ਆਪਾਂ ਟਾਈਲਾਂ ਲਵਾ ਲਾਂਗੇ। ਇੱਥੇ ਲਵਾ ਰਹੇ ਹਾਂ ਆਪਾਂ ਟਾਈਲਾਂ ਦਾ ਫਰਸ਼, ਬਾਅਦ ਚੋਂ ਇੱਥੇ ਫਿਰ ਆਪਾਂ ਨਾ ਦੂਜੀਆਂ ਜਿਹੜੀਆਂ ਫਰਸ਼ ਵਾਲੀਆਂ ਦੂਸਰੀਆਂ ਟਾਈਲਾਂ ਹੁੰਦੀਆਂ ਨੇ ਉਹ ਲਗਵਾ ਦਾਂਗੇ ਇੱਥੇ, ਕਿਉਂਕਿ ਇੱਥੇ ਪਾਣੀ ਰੁਕਦਾ ਸੀ ਤੇ ਨਾ ਫਿਰ ਖੜਾ ਰਹਿੰਦਾ ਸੀਗਾ, ਨਾ ਗਾਹਾਂ ਜਾਂਦਾ ਸੀ ਨਾ ਇੱਧਰ ਨੂੰ ਹੀ ਆਉਂਦਾ ਸੀਗਾ। ਤੇ ਇੱਕ ਆਪਾਂ ਉੱਪਰੋਂ ਕਰਵਾਇਆ ਵਾ, ਇੱਧਰ ਜਿਹੜੀਆਂ ਲੱਕੜਾਂ ਪਈਆਂ ਸੀਗੀਆਂ, ਜਦੋਂ ਪਾਣੀ ਆਪਣਾ ਇੱਥੇ ਖੜ ਜਾਂਦਾ ਸੀਗਾ, ਜਿਵੇਂ ਖੁੰਝੇ ਤੇ ਹਜੇ ਵੀ ਖੜਿਆ ਹੋਇਆ, ਇੱਥੇ ਨਾ ਲੱਕੜਾਂ ਪਈਆਂ ਸੀਗੀਆਂ ਤੇ ਉਹ ਆਪਾਂ ਹੁਣ ਪਰਲੀ ਸਾਈਡ ਰਖਵਾਤੀਆਂ ਹੋਈਆਂ। ਲੱਕੜਾਂ ਖੜਦੀਆਂ ਸੀਗੀਆਂ ਤਾਂ ਇੱਕ ਤਾਂ ਗਿੱਲੀਆਂ ਹੁੰਦੀਆਂ ਸੀਗੀਆਂ ਤੇ ਇੱਕ ਪਾਣੀ ਇੱਥੇ ਖੜਾ ਰਹਿੰਦਾ ਸੀਗਾ, ਤੇ ਪਾਣੀ ਲਗਾਤਾਰ ਖੜਿਆ ਕਰਨ ਕਰਕੇ ਨੀਚੇ ਲੈਂਟਰ ਆਪਣਾ ਨਾ ਪਾਣੀ ਨਾਲ ਚੋਣ ਲੱਗ ਗਿਆ ਸੀਗਾ, ਤੇ ਇਸ ਕਰਕੇ ਆਪਾਂ ਇੱਥੋਂ ਲੱਕੜਾਂ ਚੁਕਾ ਕੇ ਉਹ ਪਰਲੀ ਸਾਈਡ ਕਰਤੀਆਂ। ਤੇ ਧੁੱਪ ਹੁਣ ਚਲੋ ਵਧੀਆ, ਧੁੱਪ ਵੀ ਨਿਕਲੀ ਹੋਈ ਆ, ਧੁੱਪ ਦੇ ਨਾਲ ਲੱਕੜਾਂ ਜਿਹੜੀਆਂ ਗਿੱਲੀਆਂ ਨੇ ਉਹ ਸੁੱਕ ਵੀ ਜਾਣਗੀਆਂ। ਹਾਂਜੀ, ਕਿੱਦਾਂ ਜੀ ਸਾਰੇ? ਅੱਜ ਆਪਣੇ ਸੀਗੇ ਘਰ ਦੇ ਦੋ ਛੋਟੇ ਛੋਟੇ ਜਿਹੇ ਕੰਮ, ਸੋ ਉਹ ਕਰਵਾ ਰਹੇ ਆ। ਤੇ ਇੱਕ ਤਾਂ ਲੱਕੜਾਂ ਵਾਲਾ ਸੀਗਾ, ਇੱਥੇ ਬੜਾ ਗਾਹ ਆਪਣਾ ਪਿਆ ਹੋਇਆ ਸੀਗਾ, ਲੱਕੜਾਂ ਗਿੱਲੀਆਂ ਹੋਈ ਜਾਂਦੀਆਂ ਸੀਗੀਆਂ, ਪਾਣੀ ਖੜਾ ਹੋ ਜਾਂਦਾ ਸੀਗਾ। ਤੇ ਇੱਕ ਆਪਣੇ ਨਾ ਨੀਚੇ ਜਿਹੜਾ ਫਰਸ਼ ਆ, ਮਤਲਬ ਪਾਣੀ ਖੜਾ ਰਹਿੰਦਾ ਸੀ ਪਰਲੀ ਸਾਈਡ, ਤੇ ਪਰਲੀ ਸਾਈਡ ਆਪਾਂ ਹੁਣ ਸੀਮਟ ਦਾ ਫਰਸ਼ ਲਵਾ ਰਹੇ ਹਾਂ ਤੇ ਬਾਅਦ 'ਚੋਂ ਜਦੋਂ ਟਾਈਲਾਂ ਵਾਲਾ ਆ ਜਾਊਗਾ ਆਪਾਂ ਉਹ ਤੋਂ ਟਾਈਲਾਂ ਲਵਾ ਲਾਂਗੇ। ਤੇ ਪਹਿਲਾਂ ਜਦੋਂ ਆਪਾਂ ਪੂਰੀਆਂ ਟਾਈਲਾਂ ਲਵਾਈਆਂ ਸੀ ਘਰ ਨੂੰ, ਤਾਂ ਉਹ ਬੰਦੇ ਦੇ ਨਾ ਐਕਚੁਅਲੀ ਡੈਥ ਹੋ ਗਈ ਸੀਗੀ ਘਰੇ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ ਤੇ ਫਿਰ ਉਹਨੂੰ ਜਾਣਾ ਪੈ ਗਿਆ ਸੀਗਾ। ਇਸ ਕਰਕੇ ਕੰਮ ਜਿਹੜਾ ਤਾਂ ਪੂਰਾ ਪੂਰਾ ਜਿਹਾ ਹੋ ਗਿਆ ਸੀਗਾ ਉਹ ਕਰ ਗਿਆ, ਤੇ ਬਾਕੀ ਜਿਹੜਾ ਬਚ ਗਿਆ ਸੀਗਾ ਤੇ ਉਹ ਉਧਰੋਂ ਟਾਈਲਾਂ ਵਾਲਾ ਸੀਗਾ ਪਰਲੀ ਸਾਈਡ, ਜਿਹੜਾ ਪੂਰਾ ਏਰੀਆ ਉਨੀ ਸਾਈਡ ਨੀਚੇ ਜਿਹੜਾ ਆਪਣਾ ਬਣਿਆ ਹੋਇਆ ਪੁਸ਼, ਉਹਦੀਆਂ ਟਾਈਲਾਂ ਲੱਗਣ ਵਾਲੀਆਂ ਸੀਗੀਆਂ ਬਾਹਰਲੀ ਸਾਈਡ ਵਾਲੀਆਂ, ਅੰਦਰੋਂ ਤਾਂ ਸਾਰਾ ਕੁਝ ਕਰ ਗਿਆ ਸੀਗਾ। ਸੋ ਇਸ ਕਰਕੇ ਅੱਜ ਹਜੇ ਸਿੰਪਲ ਫਰਸ਼ ਪਵਾ ਰਹੇ ਆ ਮਿਸਤਰੀ ਤੋਂ, ਤੇ ਜਦੋਂ ਉਹ ਆ ਜਾਊਗਾ ਤੇ ਆਪਾਂ ਉਹ ਤੋਂ ਟਾਈਲਾਂ ਲਵਾ ਲਾਂਗੇ।
ਬਾਰਿਸ਼ ਦੇ ਕਰਕੇ ਨਾ ਸਾਰਿਆਂ ਦੇ ਘਰ ਮਤਲਬ ਸਲਾਬ ਪਈ ਹੋਈ ਆ, ਜਿਵੇਂ ਉਹ ਇੱਟਾਂ ਸਾਰੀਆਂ ਗਿੱਲੀਆਂ ਹੋਈਆਂ ਪਈਆਂ ਨੇ ਇਹ ਉਸ ਘਰ ਦੀ। ਸਾਰੇ ਹੀ ਉਹ ਏਰੀਆ ਨਾ ਹਲੇ ਪਾਣੀ ਦੇ ਨਾਲ ਗਿੱਲਾ ਹੀ ਆ। ਤੇ ਇਧਰੋਂ ਆਹ ਆ ਵੀ ਬਿਲਡਿੰਗ ਸਾਰੀ ਗਿੱਲੀ ਹੋਈ ਪਈ ਆ। ਉਹ ਮਤਲਬ ਹੌਲੀ ਹੌਲੀ ਹੁਣ ਪਾਣੀ ਨਿਕਲੂਗਾ, ਸੁੱਕੂਗਾ, ਜਦੋਂ ਧੁੱਪਾਂ ਪੈਣਗੀਆਂ, ਆ ਕੈੜੀਆਂ ਦੋ ਤਿੰਨ ਦਿਨ ਧੁੱਪਾਂ ਪੈਣਗੀਆਂ ਨਾ, ਤੇ ਫਿਰ ਇਹ ਪਾਣੀ ਸਾਰਾ ਨਿਕਲ ਜਾਣਾ ਇੱਥੋਂ। ਸੋ ਆਪਣੇ ਵੀ ਸਲਾਬ ਹੋਈ ਪਈ ਆ, ਮਤਲਬ ਹੌਲੀ ਹੌਲੀ ਜਾਊਗੀ, ਹੌਲੇ ਤਾਂ ਫਿਰ ਟਾਈਮ ਤਾਂ ਲੱਗੂਗਾ ਹੀ, ਹਰੇਕ ਚੀਜ਼ ਟਾਈਮ ਮੰਗਦੀ ਹੈ। ਆਸਮਾਨ ਅੱਜ ਸਾਫ਼ ਆ, ਉਹ ਬੱਦਲ ਥੋੜੇ ਥੋੜੀ ਨੇ, ਸੋ ਟੋਟੀ ਆ, ਟੁੱਟਿਆ ਹੋਇਆ ਬੱਦਲ ਤਾਂ, ਵੈਸੇ ਤਾਂ ਸਾਰਾ ਸਾਫ਼ ਪਿਆ ਆ। ਬਾਰਿਸ਼ ਦਾ ਹਜੇ ਤਾਂ ਕੋਈ ਚਾਂਸ ਲੱਗਦਾ ਨਹੀਂ, ਬਾਕੀ ਤਾਂ ਕੁਝ ਪਤਾ ਨਹੀਂ ਮੌਸਮ ਦਾ, ਹੁਣ ਹਾਲ ਤਾਂ ਪਤਾ ਨਹੀਂ ਕਦੋਂ ਆ ਜਾਵੇ। ਇੱਕ ਆਹ ਏਰੀਆ ਆਪਣਾ, ਇਹਦੇ ਸਾਈਡ ਵੀ ਨਾ ਆਪਾਂ ਟਾਈਲਾਂ ਲਵਾ ਕੇ ਇੱਥੇ ਹਜੇ ਫਰਸ਼ ਪਵਾਵਾਂਗੇ, ਤੇ ਜਦੋਂ ਟਾਈਲਾਂ ਵਾਲਾ ਆ ਗਿਆ ਫਿਰ ਉਦੋਂ ਇੱਧਰ ਟਾਈਲਾਂ ਲਵਾ ਲਾਂਗੇ। ਆ ਸਾਰੇ ਏਰੀਏ ਦੇ ਵਿੱਚ ਆਪਣਾ ਫਰਸ਼ ਲੱਗਣ ਵਾਲਾ। ਇਹ ਆ ਛੋਟੇ ਛੋਟੇ ਜਿਹੇ ਕੰਮ ਜਿਹੜੇ ਆਪਾਂ ਅੱਜ ਘਰ ਦੇ ਕਰਵਾ ਰਹੇ ਆ, ਤੇ ਬਸ ਆਹ ਥੋੜਾ ਜਿਹਾ ਜਦੋਂ ਹੋ ਗਿਆ ਉਦੋਂ ਆਪਾਂ ਟਾਈਲਾਂ ਲਵਾ ਕੇ ਫ੍ਰੀ ਹੋ ਜਾਣਾ। ਤੇ ਬਾਕੀ ਜਦੋਂ ਮਿਸਤਰੀ ਆਊਗਾ ਆਪਾਂ ਉਹਦੇ ਤੋਂ ਥੋੜਾ ਮੋਟਾ ਜਿਹੜਾ ਕੰਮ ਰਹਿ ਗਿਆ ਉਹ ਕਰਵਾ ਲਾਂਗੇ। ਅੱਜ ਮੰਗਾਏ ਸੀਗੇ ਟੋਸਟ।